ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਬੋਲਣਾ ਹੁਣ ਅਪਰਾਧ ਹੋ ਗਿਆ ਇਦਾਂ ਜਾਪਦਾ ਹੈ, ਕਿਉਂਕਿ ਬਠਿੰਡਾ ਦਾ ਇੱਕ ਪਿੰਡ ਹੈ ਜਿੱਥੇ ਤੁਸੀਂ ਦੇਖਿਆ ਹੋਣਾ ਇੱਕ ਵੀਡੀਓ ਬਹੁਤ ਵਾਇਰਲ ਹੋਇਆ, ਜਿੱਥੇ ਨੌਜਵਾਨ ਲਖਬੀਰ ਸਿੰਘ ਨੇ ਇਹ ਇੱਕ ਪਰਚਾ ਲਾ ਦਿੱਤਾ ਕਿ ਸਾਡਾ ਪਿੰਡ ਵਿਕਾਊ ਹੈ। ਹਾਲਾਂਕਿ ਅਸਲ 'ਚ ਉਹ ਪਿੰਡ ਵਿਕਾਊ ਨਹੀਂ ਹੈ, ਪਰ ਉਸ ਪਿੰਡ ਦੇ ਵਿੱਚ ਨਸ਼ੇ ਦਾ ਕਹਿਰ ਇੰਨਾ ਹੈ ਕਿ ਪੂਰਾ ਪਿੰਡ ਪਰੇਸ਼ਾਨ ਹੈ। ਉਸ ਤੋਂ ਬਾਅਦ ਹੋਇਆ ਕੀ, ਇਕੱਤੀ ਮਈ ਨੂੰ ਦੁਪਹਿਰ ਦਾ ਵੇਲਾ ਸੀ, ਇੱਕ ਸਾਬਕਾ ਫੌਜੀ ਹੈ ਜਿਸ ਦਾ ਨਾਮ ਹੈ ਰਣਵੀਰ ਸਿੰਘ। ਰਣਵੀਰ ਸਿੰਘ ਅੱਜ ਤੋਂ ਦੋ ਸਾਲ ਪਹਿਲਾਂ ਰਿਟਾਇਰ ਹੋ ਕੇ ਫੌਜ ਤੋਂ ਪਿੰਡ ਪਰਤੇ, ਪੈਨਸ਼ਨ ਤੇ ਆ ਗਏ। ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਜਿਵੇਂ ਤਨਦੇਹੀ ਨਾਲ ਮਿਹਨਤ ਮੈਂ ਕੀਤੀ ਬਾਰਡਰ ਤੇ, ਉਸੇ ਤਰ੍ਹਾਂ ਹੀ ਮੈਂ ਆਪਣੇ ਪਿੰਡ ਦੇ ਵਿੱਚ ਵੀ ਆਪਣੇ ਪਿੰਡ ਨੂੰ ਸੁਧਾਰਨ ਦੇ ਲਈ ਵੀ ਕੰਮ ਕਰਾਂਗਾ। ਇਸ ਕਰਕੇ ਉਹਨਾਂ ਨੇ ਆਵਾਜ਼ ਚੁੱਕਣੀ ਸ਼ੁਰੂ ਕੀਤੀ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ। ਉਸ ਤੋਂ ਬਾਅਦ ਉਹਨਾਂ ਨੂੰ ਕਈ ਵਾਰ ਨਿਸ਼ਾਨਾ ਬਣਾਉਣ ਜਾਣ ਲੱਗਿਆ। ਇੱਕ ਸੀਸੀਟੀਵੀ ਤਸਵੀਰ ਤੁਹਾਨੂੰ ਦਿਖਾਉਂਦੇ, ਉਸ ਤੋਂ ਬਾਅਦ ਇੱਕ ਇੱਕ ਕਰਕੇ ਬਹੁਤ ਸਾਰੇ ਤਸਵੀਰਾਂ ਨੇ ਜੋ ਤੁਹਾਨੂੰ ਦਿਖਾਉਣੀਆਂ ਲਾਜ਼ਮੀ ਨੇ, ਕਿਉਂਕਿ ਤੁਹਾਨੂੰ ਇਹ ਲੱਗ ਸਕਦਾ ਕਿ ਸ਼ਾਇਦ ਸਰਕਾਰ ਜੋ ਇਹ ਨਾਰਾ ਚਲਾ ਕੇ ਚੱਲ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਹੋਈ ਹੈ, ਪਰ ਅਜਿਹਾ ਨਹੀਂ ਹੈ। ਤਸਵੀਰ ਹੈ ਇਕੱਤੀ ਮਈ ਦੀ, ਦੁਪਹਿਰ ਦਾ ਵੇਲਾ ਸੀ ਜਦੋਂ ਅਚਾਨਕ ਫੌਜੀ ਰਣਵੀਰ ਸਿੰਘ ਤੇ ਕੁਝ ਲੋਕ ਹਮਲਾ ਕਰਦੇ ਨੇ, ਉਹ ਵੀ ਸ਼ਰੇਆਮ ਪਿੰਡ ਦੇ ਵਿੱਚ ਵੜ ਕੇ ਉਸ ਦੀਆਂ ਦੋਹੇ ਲੱਤਾਂ ਉਹ ਤੋੜ ਦਿੰਦੇ ਨੇ, ਫ੍ਰੈਕਚਰ ਹੋ ਜਾਂਦਾ ਹੈ। ਜਦੋਂ ਪਿੰਡ ਦੀਆਂ ਔਰਤਾਂ ਤੇ ਹੋਰ ਲੋਕ ਜੋ ਲੋਕ ਮੌਜੂਦ ਸੀ ਉਹ ਭੱਜੇ ਬਾਹਰ ਨਿਕਲਦੇ ਨੇ ਤਾਂ ਦੇਖਦੇ ਨੇ ਕਿ ਰਣਵੀਰ ਸਿੰਘ ਫੌਜੀ ਨੂੰ ਕਈ ਲੋਕ ਮਿਲ ਕੇ ਕੁੱਟ ਰਹੇ ਨੇ ਰਾਡਾਂ ਦੇ ਨਾਲ ਤੇ ਹੋਰ ਤੇਜ਼ਧਾਰ ਹਥਿਆਰਾਂ ਦੇ ਨਾਲ। ਰਣਵੀਰ ਸਿੰਘ ਨੂੰ ਚੁੱਕ ਕੇ ਹਸਪਤਾਲ ਲੈ ਕੇ ਜਾਇਆ ਗਿਆ। ਹਸਪਤਾਲ ਦੀ ਤਸਵੀਰ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਲੱਗੇਗਾ ਕਿ ਸਾਬਕਾ ਫੌਜੀ ਜਦੋਂ ਸੁਰੱਖਿਅਤ ਨਹੀਂ ਹੈ, ਜਿਸ ਨੂੰ ਪੂਰੀ ਟ੍ਰੇਨਿੰਗ ਹੈ, ਜਿਸ ਜੋ ਨਿਯਮ ਕਾਇਦੇ ਕਾਨੂੰਨ ਜਾਣਦਾ ਹੈ, ਉਸ ਨੂੰ ਵੀ ਨਸ਼ਾ ਵੇਚਣ ਵਾਲੇ ਨਿਸ਼ਾਨਾ ਬਣਾ ਸਕਦੇ ਆ, ਤਾਂ ਉਸ ਤੋਂ ਬਾਅਦ ਆਮ ਆਦਮੀ ਦਾ ਤਾਂ ਕੀ ਹੀ ਔਕਾਤ ਉਸ ਦੇ ਉੱਪਰ। ਤਸਵੀਰ ਤੁਹਾਨੂੰ ਬਠਿੰਡਾ ਦੇ ਉਸ ਹਸਪਤਾਲ ਦੀ ਦਿਖਾਉਂਦੇ ਆ। ਇਹ ਤਸਵੀਰ ਆਪਣੇ ਆਪ 'ਚ ਬਹੁਤ ਕੁਝ ਕਹਿੰਦੀ ਹੈ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਤਸਵੀਰਾਂ ਬਹੁਤ ਸਾਰੀਆਂ ਨੇ ਦਿਖਾਉਣ ਲਈ, ਇੱਕ ਇੱਕ ਕਰਕੇ ਦਿਖਾਵਾਂਗੇ, ਇਸ ਕਰਕੇ ਸਾਡੇ ਨਾਲ ਬਣੇ ਰਹੋ। ਇਹ ਤਸਵੀਰ ਹੈ ਬਠਿੰਡਾ ਦੇ ਹਸਪਤਾਲ ਦੀ ਜਦੋਂ ਫੌਜੀ ਸਾਬਕਾ ਫੌਜੀ ਰਣਵੀਰ ਸਿੰਘ ਨੂੰ ਲੈ ਕੇ ਜਾਇਆ ਗਿਆ। ਇਹਨਾਂ ਦੀਆਂ ਦੋਹਾਂ ਲੱਤਾਂ ਤੇ ਉੱਪਰ ਸੱਟ ਮਾਰੀ ਗਈ, ਦੋਹੇ ਲੱਤਾਂ ਫ੍ਰੈਕਚਰ ਹੋ ਗਈਆਂ। ਹਸਪਤਾਲ ਦੇ ਵਿੱਚ ਇਹ ਦਾਖਲ ਨੇ, ਬੁਰੀ ਤਰ੍ਹਾਂ ਇਹਨਾਂ ਨਾਲ ਕੁੱਟਮਾਰ ਕੀਤੀ ਗਈ। ਇਹਨਾਂ ਦੇ ਬਿਲਕੁਲ ਕੋਲ ਇੱਕ ਸ਼ਖਸ ਬੈਠਾ ਹੋਇਆ ਉਹਨਾਂ ਦੇ ਸਟ੍ਰੈਚਰ ਦੇ ਨਾਲ। ਇਹ ਉਹੀ ਨੌਜਵਾਨ ਹੈ ਜਿਨਨੇ ਬੋਰਡ ਲਗਾਇਆ ਸੀ, ਲਖਬੀਰ ਸਿੰਘ। ਉਹੀ ਲਖਬੀਰ ਸਿੰਘ ਹੈ ਜਿਸਨੇ ਬੋਰਡ ਲਗਾਇਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਸਾਡਾ ਪਿੰਡ ਵਿਕਾਊ ਹੈ। ਤਾਂ ਮਤਲਬ ਕਿ ਇਸ ਨੌਜਵਾਨ ਤੇ ਫੌਜੀ, ਸਾਬਕਾ ਫੌਜੀ ਦੋਹੇ ਤੇ ਇਹਨਾਂ ਵਰਗੇ ਹੋਰ ਵੀ ਕਈ ਲੋਕ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮੋਰਚਾ ਖੋਲੀ ਬੈਠੇ ਨੇ। ਜਦੋਂ ਲਖਬੀਰ ਸਿੰਘ ਤੁਹਾਨੂੰ ਇਹ ਤਸਵੀਰ 'ਚ ਬੈਠਾ ਦਿਖਾਈ ਦੇ ਰਿਹਾ, ਲਖਬੀਰ ਸਿੰਘ ਨੇ ਵੀ ਆਵਾਜ਼ਾਂ ਚੁੱਕੀਆਂ ਇਸ ਦੀਆਂ। ਜਦੋਂ ਤੁਸੀਂ ਫੇਸਬੁੱਕ ਪੋਸਟਾਂ ਜਾ ਕੇ ਦੇਖੋਗੇ ਤੁਹਾਨੂੰ ਲੱਗੇਗਾ ਕਿ ਕਿੰਨੇ ਹੱਦ ਤੱਕ ਪਿੰਡ ਦੇ ਲੋਕ ਪਰੇਸ਼ਾਨ ਨੇ। ਲਖਬੀਰ ਸਿੰਘ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਸੋਚੋ ਕਿ ਰਣਵੀਰ ਸਿੰਘ ਤਾਂ ਇਸ ਸਮੇਂ ਜੇਰੇ ਇਲਾਜ ਹਸਪਤਾਲ ਦੇ ਵਿੱਚ, ਪਰ ਲਖਬੀਰ ਸਿੰਘ ਨੂੰ ਉਸ ਵੇਲੇ ਨਿਸ਼ਾਨਾ ਬਣਾਇਆ ਗਿਆ ਜਦੋਂ ਉਹ ਕੱਲ ਦੇਰ ਰਾਤ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋਇਆ, ਇਹ ਕਹਿੰਦੇ ਹੋਏ ਆਪਣੀ ਚਾਰ ਚਾਰ ਮਹੀਨੇ ਦੀ ਬੱਚੀ ਗੋਦ ਵਿੱਚ ਲੈ ਕੇ ਰੋਂਦਾ ਹੋਇਆ ਲਾਈਵ ਹੋਇਆ। ਸੋਚੋ ਕਿ ਪੰਜਾਬ ਦੀ ਇਹ ਹਾਲਤ ਹੈ ਕਿ ਪੰਜਾਬ ਦੇ ਲੋਕਾਂ ਨੂੰ ਆਪਣੀ ਰਾਖੀ ਦੇ ਲਈ, ਆਪਣੇ ਪਿੰਡ ਦੀ ਰਾਖੀ ਦੇ ਲਈ, ਨੌਜਵਾਨਾਂ ਦੀ ਰਾਖੀ ਦੇ ਲਈ, ਔਰਤਾਂ ਦੀ ਰਾਖੀ ਦੇ ਲਈ ਲਾਈਵ ਹੋ ਕੇ ਗੁਹਾਰ ਲਗਾਣੀ ਪੈ ਰਹੀ ਹੈ ਸੀਐਮ ਸਾਹਿਬ ਤੋਂ ਤੇ ਜੋ ਲੋਕ ਕਾਨੂੰਨ ਦੀ ਰਾਖੀ ਕਰਦੇ ਨੇ ਉਹਨਾਂ ਤੋਂ, ਕਿਉਂਕਿ ਲਖਬੀਰ ਨੇ ਇਲਜ਼ਾਮ ਲਗਾਇਆ ਕਿ ਜਦੋਂ ਮੈਂ ਇਹ ਆਵਾਜ਼ ਚੁੱਕੀ, ਜਦੋਂ ਮੈਂ ਆਪਣੇ ਪਿੰਡ ਦੇ ਵਿੱਚ ਇਹ ਲਿਖਿਆ ਕਿ ਇਹ ਪਿੰਡ ਵਿਕਾਊ ਹੈ, ਉਸ ਤੋਂ ਬਾਅਦ ਮੈਨੂੰ ਧਮਕੀਆਂ ਆਉਣ ਲੱਗੀਆਂ। ਧਮਕੀਆਂ ਦੇਣ ਵਾਲਿਆਂ ਦੇ ਵਿੱਚੋਂ ਇੱਕ ਹੋਰ ਸੀ ਜੋ ਕੋਟ ਫੱਤਾ ਥਾਣਾ, ਜੋ ਇਸ ਇਲਾਕੇ ਦਾ ਨਜ਼ਦੀਕੀ ਥਾਣਾ ਪੈਂਦਾ ਹੈ, ਉਸ ਦੇ ਐਸਐਚਓ ਤੇ ਇਲਜ਼ਾਮ ਲਗਾਉਂਦੇ ਨਜ਼ਰ ਆਏ, ਐਸਐਚਓ ਮਨੀਸ਼ ਕੁਮਾਰ ਤੇ। ਕਿਹਾ ਕਿ ਮਨੀਸ਼ ਕੁਮਾਰ ਐਸਐਚਓ ਮੈਨੂੰ ਧਮਕਾ ਰਿਹਾ ਹੈ ਕਿ ਤੂੰ ਟਿਕ ਜਾ, ਪਿੰਡ ਦੇ ਵਿੱਚ ਜੋ ਤੂੰ ਮੁਹਿੰਮ ਛੇੜੀ ਹੋਈ ਹੈ ਉਹ ਤੈਨੂੰ ਮਹਿੰਗੀ ਪੈਗੀ, ਅਜਿਹਾ ਇਹਨਾਂ ਦਾ ਇਲਜ਼ਾਮ ਹੈ। ਇਹਨਾਂ ਨੇ ਆਪਣੀ ਚਾਰ ਮਹੀਨੇ ਦੀ ਬੱਚੀ ਨੂੰ ਗੋਦੀ ਲਿਆ ਤੇ ਉਸ ਤੋਂ ਬਾਅਦ ਰੋਂਦੇ ਹੋਏ ਇਹ ਕਹਿੰਦੇ ਨਜ਼ਰ ਆਏ ਪੰਜਾਬ ਦੇ ਸਾਰੇ ਲੋਕਾਂ ਨੂੰ ਕਿ ਅਸੀਂ ਆਸ ਛੱਡ ਚੁੱਕੇ ਹਾਂ, ਹੋ ਸਕਦਾ ਹੈ ਕਿ ਮੇਰੇ ਖਿਲਾਫ ਕੋਈ ਕਾਰਵਾਈ ਹੋ ਸਕੇ, ਹੋ ਸਕਦਾ ਹੈ ਕਿ ਮੇਰਾ ਐਨਕਾਊਂਟਰ ਕਰ ਦੇਣ, ਹੋ ਸਕਦਾ ਹੈ ਕਿ ਜੋ ਨਸ਼ੇ ਦੇ ਸੌਦਾਗਰ ਨੇ ਮੈਨੂੰ ਨਿਸ਼ਾਨਾ ਬਣਾਉਣ। ਤੇ ਰੋਂਦੇ ਹੋਏ ਬਿਲਖਦੇ ਹੋਏ ਲਖਬੀਰ ਸਿੰਘ ਨੇ ਇਹ ਕਿਹਾ ਕਿ ਤੁਸੀਂ ਜੇਕਰ ਮੈਂ ਮਾਰਿਆ ਗਿਆ, ਸੋਚੋ ਕਿ ਪੰਜਾਬ ਦੇ ਲੋਕਾਂ ਦੀ ਇਹ ਹਾਲਤ ਹੋ ਗਈ ਹੈ ਕਿ ਉਹਨਾਂ ਨੂੰ ਆਪਣੀ ਜਾਨ ਦੇ ਉੱਪਰ ਜਾਨ ਕਦੋਂ ਚਲੀ ਜਾਏਗੀ ਇਸ ਦੇ ਬਾਰੇ ਵੀ ਕੋਈ ਠੀਕ ਠੀਕ ਪਤਾ ਨਹੀਂ ਹੈ, ਕਿਉਂਕਿ ਰਣਵੀਰ ਸਿੰਘ ਫੌਜ, ਸਾਬਕਾ ਫੌਜੀ ਦੀ ਜੋ ਹਾਲਤ ਸੀ ਉਸ ਤੋਂ ਬਾਅਦ ਪਿੰਡ ਦੇ ਵਿੱਚ ਇਸ ਗੱਲ ਦੀ ਚਰਚਾ ਸੀ ਕਿ ਜੋ ਨਸ਼ੇ ਦੇ ਸੌਦਾਗਰ ਨੇ ਉਹ ਕਿਸੇ ਨੂੰ ਵੀ ਨਿਸ਼ਾਨਾ ਬਣਾ ਸਕਦੇ ਨੇ। ਇਸੇ ਤਹਿਤ ਧਮਕੀਆਂ ਆਉਣੀ ਸ਼ੁਰੂ ਹੋਈਆਂ ਲਖਬੀਰ ਸਿੰਘ ਨੂੰ ਵੀ। ਲਖਬੀਰ ਸਿੰਘ ਨੂੰ ਧਮਕੀ ਦੇਣ ਦਾ ਇਲਜ਼ਾਮ ਜਿਸ ਤੇ ਹੈ ਉਹ ਹੈ ਐਸਐਚਓ ਮਨੀਸ਼ ਕੁਮਾਰ, ਜੋ ਕਿ ਸਥਾਨਕ ਐਸਐਚਓ ਹੈ ਉਸ ਇਲਾਕੇ ਦਾ। ਉਹਨਾਂ ਨੇ ਕਿਹਾ ਕਿ ਮਨੀਸ਼ ਕੁਮਾਰ ਮੈਨੂੰ ਧਮਕਾਉਂਦਾ ਹੈ, ਵਰਦੀ ਦੇ ਵਿੱਚ ਆ ਕੇ ਧਮਕਾਉਂਦਾ ਹੈ, ਮੈਂ ਵਰਦੀ ਦੀ ਲਾਜ ਰੱਖੀ ਇਸ ਕਰਕੇ, ਨਹੀਂ ਤਾਂ ਫਿਰ ਮੈਂ ਵੀ ਦੱਸਦਾ ਕਿ ਧਮਕੀ ਦੇਣ ਦਾ ਮਤਲਬ ਕੀ ਹੁੰਦਾ। ਪਰ ਰੋਂਦੇ ਹੋਏ ਉਸਨੇ ਕਿਹਾ ਕਿ ਪੰਜਾਬੀਓ, ਜੇਕਰ ਮੈਂ ਮੈਨੂੰ ਕੁਝ ਹੁੰਦਾ ਤੇ ਮੇਰੀ ਚਾਰ ਮਹੀਨੇ ਦੇ ਬੱਚੇ ਨੂੰ ਤੁਸੀਂ ਪਾਲ ਲਿਓ। ਸੋਚੋ ਕਿ ਇਸ ਹਾਲਤ ਤੱਕ ਸਾਡੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ ਕਿ ਆਨਲਾਈਨ ਆ ਕੇ, ਸੋਸ਼ਲ ਮੀਡੀਆ ਤੇ ਆ ਕੇ ਆਪਣੀ ਅਤੇ ਆਪਣੇ ਪਿੰਡ ਦੀ ਰਾਖੀ ਦੇ ਲਈ ਪਿੰਡਾਂ ਵਾਲਿਆਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਗੁਹਾਰ ਲਗਾਉਣੀ ਪੈ ਰਹੀ ਹੈ। ਤਾਂ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਕਿ ਜੋ ਦੇਰ ਰਾਤ ਲਾਈਵ ਹੋ ਕੇ ਲਖਬੀਰ ਸਿੰਘ ਨੇ ਕਿਹਾ, ਉਹ ਹਾਲਾਂਕਿ ਬੜੀ ਲੰਬੀ ਵੀਡੀਓ ਹੈ, ਦਸ ਪੰਦਰਾਂ ਮਿੰਟ ਦੀ ਵੀਡੀਓ, ਪਰ ਅਸੀਂ ਉਸ ਦੇ ਵਿੱਚ ਜੋ ਗੱਲਾਂ ਤੁਹਾਨੂੰ ਸੁਣਨੀਆਂ ਚਾਹੀਦੀਆਂ ਨੇ ਉਹ ਲੈ ਕੇ ਆਏ ਤੇ ਉਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਇਸ ਗੱਲ ਦੀ ਮੈਂ ਪੁਸ਼ਟੀ ਕਰਦਾ ਕਿ ਐਸਐਚਓ ਮਨੀਸ਼ ਕੁਮਾਰ ਮੈਨੂੰ ਧਮਕੀਆਂ ਦੇ ਰਿਹਾ ਤੇ ਇਹ ਕਹਿ ਰਿਹਾ ਕਿ ਤੂੰ ਜੋ ਵੀ ਮੁਹਿੰਮ ਛੇੜੀ ਹੈ ਉਸ ਤੋਂ ਬਾਅਦ ਆ ਜਾ, ਨਹੀਂ ਤਾਂ ਇਸ ਦਾ ਅੰਜਾਮ ਭੁਗਤਣਾ ਪਏਗਾ। ਉਸ ਤੋਂ ਬਾਅਦ ਲਾਈਵ ਹੋ ਕੇ ਰੋਂਦੇ ਹੋਏ ਕੀ ਕਿਹਾ ਲਖਬੀਰ ਸਿੰਘ, ਤੁਹਾਨੂੰ ਉਹ ਸੁਣਾਉਂਦੇ ਆ, ਫਿਰ ਅੱਗੇ ਦੀਆਂ ਤਸਵੀਰਾਂ ਦਿਖਾਉਂਦੇ ਆ।
ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਸਾਬਕਾ ਫੌਜੀ ਨੇ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫੱਤਾ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ।
ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਮੈਂ ਸਾਰੇ ਪੰਜਾਬ ਨੂੰ, ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ, ਪਲੀਜ਼ ਸੱਚ ਨਾਲ ਖੜਿਓ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਇਹ ਮਰ ਜਾਊਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ। ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ, ਮੈਨੂੰ ਮਾਰ ਜਿਓ ਜੇ ਮੇਰੀ ਬੱਚੀ ਦੇ ਹੱਥ ਲੱਗ ਗਿਆ ਨਾ।
ਹੁਣ ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ ਕਿ ਪੰਜਾਬ ਪੁਲਿਸ ਅਜਿਹਾ ਨਹੀਂ ਕਿ ਕੋਈ ਕੰਮ ਨਹੀਂ ਕਰ ਰਹੀ ਜਾਂ ਕੋਈ ਕਾਰਵਾਈ ਨਹੀਂ ਕਰ ਰਹੀ। ਇਸੇ ਕਰਕੇ ਐਸਐਚਓ ਮਨੀਸ਼ ਕੁਮਾਰ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਐਸਐਸਪੀ ਬਠਿੰਡਾ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਐਸਐਚਓ ਮਨੀਸ਼ ਕੁਮਾਰ ਨੂੰ ਲਾਈਨ ਹਾਜ਼ਰ ਕੀਤਾ ਜਾਂਦਾ, ਅੱਗੇ ਦੀ ਪੁੱਛ ਪੜਤਾਲ ਕੀਤੀ ਜਾਏਗੀ ਕਿ ਆਖਿਰਕਾਰ ਜੇ ਇਸ ਗੱਲ ਵਿੱਚ ਸੱਚਾਈ ਹੈ ਕਿ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਧਮਕੀ ਦਿੱਤੀ ਹੈ ਤਾਂ ਕਿਉਂ ਦਿੱਤੀ ਹੈ। ਇਸ ਤੋਂ ਇਲਾਵਾ ਉਹ ਤਸਵੀਰ ਤੁਹਾਨੂੰ ਦਿਖਾਈਏ ਜਦੋਂ ਸਾਬਕਾ ਫੌਜੀ ਨੂੰ ਕੁੱਟਣ ਵਾਲਿਆਂ ਨੂੰ ਪੁਲਿਸ ਨੇ ਫੜਿਆ, ਪੰਜਾਬ ਪੁਲਿਸ ਨੇ ਫੜਿਆ ਤੇ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਦੇ ਵਿੱਚ ਤੇ ਉਹਨਾਂ ਨੂੰ ਫੜੋ ਫੜੀ ਦੇ ਵਿੱਚ ਉਹਨਾਂ ਦੇ ਲੱਤਾਂ ਦੀ ਜੋ ਹਾਲਤ ਹੈ ਉਹ ਦੇਖਣ ਵਾਲੀ ਹੈ, ਕਿਉਂਕਿ ਪੰਜਾਬ ਪੁਲਿਸ ਤੁਹਾਨੂੰ ਪਤਾ ਹੈ ਕਿ ਜਦੋਂ ਨਸ਼ਾ ਵੇਚਣ ਵਾਲਿਆਂ ਨੂੰ ਫੜਦੀ ਹੈ ਜਾਂ ਜੋ ਝਪਟਮਾਰ ਹੁੰਦੇ ਉਹਨਾਂ ਨੂੰ ਫੜਦੀ ਹੈ ਤਾਂ ਉਹਨਾਂ ਦਾ ਕੀ ਹਾਲ ਹੁੰਦਾ, ਉਹ ਤਸਵੀਰਾਂ ਤੁਸੀਂ ਪਹਿਲਾਂ ਵੀ ਕਈ ਵਾਰ ਦੇਖ ਚੁੱਕੇ ਹੋ, ਪਰ ਇਹ ਤਸਵੀਰ ਮੁੜ ਕੇ ਦੇਖੋ ਜਦੋਂ ਸਾਬਕਾ ਫੌਜੀ ਨੂੰ ਕਥਿਤ ਤੌਰ ਤੇ ਇਹਨਾਂ ਲੋਕਾਂ ਨੇ ਜ਼ਖਮੀ ਕੀਤਾ, ਉਸ ਤੋਂ ਬਾਅਦ ਪੁਲਿਸ ਨੇ ਫੜਿਆ ਵੀ ਦੋ ਲੋਕਾਂ ਨੂੰ, ਉਹਨਾਂ ਨੂੰ ਫੜਿਆ, ਉਹਨਾਂ ਨੂੰ ਹਿਰਾਸਤ ਵਿੱਚ ਲਿਆ, ਅੱਗੇ ਦੀ ਜੋ ਕਾਨੂੰਨੀ ਕਾਰਵਾਈ ਹੈ ਉਹ ਵੀ ਕੀਤਾ। ਇਹ ਤਸਵੀਰਾਂ ਤੁਹਾਨੂੰ ਦਿਖਾਈਏ ਜਦੋਂ ਦੋ ਲੋਕ ਪੁਲਿਸ ਨੇ ਫੜੇ ਤੇ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਹੈ ਕਿ ਸਾਬਕਾ ਫੌਜੀ ਨੂੰ ਇਹਨਾਂ ਨੇ ਪਿੰਡ ਵਿੱਚ ਵੜ ਕੇ ਸ਼ਰੇਆਮ ਕੁੱਟਿਆ, ਜਿਨ੍ਹਾਂ ਦੀ ਸੀਸੀਟੀਵੀ ਤਸਵੀਰ ਤੁਸੀਂ ਦੇਖੀ ਸੀ। ਫਿਰ ਜਦੋਂ ਇਹ ਪੁਲਿਸ ਹਿਰਾਸਤ ਦੇ ਵਿੱਚ ਅੱਗੇ ਤੁਰਦੇ ਹੋਏ ਜਾ ਰਹੇ ਨੇ ਤਾਂ ਇਹਨਾਂ ਦੀਆਂ ਇੱਕ ਇੱਕ ਲੱਤਾਂ ਕਿਸ ਹਾਲਤ ਵਿੱਚ ਨੇ, ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਰਨਾ ਵੀ ਇਹਨਾਂ ਦੇ ਲਈ ਔਖਾ ਹੋਇਆ ਪਿਆ। ਪਰ ਇਹ ਤਸਵੀਰ ਕੋਈ ਨਵੀਂ ਨਹੀਂ ਹੈ। ਇਹ ਤਸਵੀਰ ਇਸ ਕਰਕੇ ਨਵੀਂ ਨਹੀਂ ਕਿਉਂਕਿ ਪੰਜਾਬ ਪੁਲਿਸ ਅਕਸਰ ਇਹੀ ਕਰਦੀ ਹੈ ਕਿ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਐਕਸ਼ਨ ਦੇ ਵਿੱਚ ਆਉਂਦੀ ਹੈ। ਪਰ ਸਵਾਲ ਇਹ ਹੈ ਕਿ ਇਸ ਪਿੰਡ ਦੇ ਵਿੱਚ, ਪਿੰਡ ਭਾਈ ਬਖਤੌਰ ਦੇ ਵਿੱਚ ਨਸ਼ਾ ਪਹਿਲਾਂ ਤੋਂ ਵਿਕਦਾ ਹੈ, ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਨਹੀਂ ਹੈ। ਜਦੋਂ ਇਹ ਸਾਰਾ ਮਸਲਾ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਇਆ, ਮੀਡੀਆ ਨੇ ਚੁੱਕਿਆ, ਉਸ ਤੋਂ ਬਾਅਦ ਹੀ ਪੁਲਿਸ ਨੂੰ ਜਾਗ ਆਈ, ਕਿਉਂਕਿ ਅੱਜ ਤੋਂ ਕਈ ਮਹੀਨੇ ਪਹਿਲਾਂ ਵੀ ਇਸ ਨੌਜਵਾਨ ਨੇ, ਜਿਹੜਾ ਨੌਜਵਾਨ ਰੋਂਦਾ ਹੋਇਆ ਨਜ਼ਰ ਆ ਰਿਹਾ, ਉਸ ਨੌਜਵਾਨ ਨੇ ਕੁਝ ਸਮਾਂ ਪਹਿਲਾਂ ਵੀ ਆਪਣੇ ਪਿੰਡ ਵਿੱਚ ਰੋਸ ਦੇ ਤੌਰ ਤੇ ਇਹ ਪੋਸਟਰ ਲਾਇਆ ਸੀ ਕਿ ਚਿੱਟਾ ਇਸ ਪਾਸੇ ਮਿਲਦਾ ਹੈ, ਤੇ ਹੁਣ ਉਸਨੇ ਪੋਸਟਰ ਲਾਇਆ ਕਿ ਸਾਡਾ ਪਿੰਡ ਵਿਕਾਊ ਹੈ। ਤੁਸੀਂ ਸੋਚੋ ਕਿ ਕਿਸੇ ਪਿੰਡ, ਜੋ ਲੋਕ ਉਸ ਪਿੰਡ ਦੇ ਵਿੱਚ ਕਿੰਨੇ ਹੀ ਦਹਾਕਿਆਂ ਤੋਂ ਰਹਿੰਦੇ ਨੇ, ਉਹਨਾਂ ਨੂੰ ਇਹ ਗੱਲ ਲਿਖਣੀ ਪੈ ਜਾਵੇ ਆਪਣੇ ਪਿੰਡ ਬਾਰੇ ਕਿ ਇਹ ਪਿੰਡ ਵਿਕਾਊ ਹੈ, ਉਹਨਾਂ ਦੇ ਮਨਾਂ ਦੇ ਉੱਪਰ ਕੀ ਗੁਜ਼ਰ ਰਹੀ ਹੋਏਗੀ। ਪਰ ਸਾਡੀ ਜੋ ਕਾਨੂੰਨ ਵਿਵਸਥਾ ਹੈ ਔਰ ਜੋ ਸਾਡੇ ਪੰਜਾਬ ਪੁਲਿਸ ਹੈ, ਜੋ ਯੁੱਧ ਨਸ਼ਿਆਂ ਵਿਰੁੱਧ ਚਲਾਈ ਬੈਠੀ ਹੈ, ਉਸ ਨੂੰ ਇਹ ਤਸਵੀਰ ਦੇਖ ਲੈਣੀ ਚਾਹੀਦੀ ਹੈ। ਇਕੱਤੀ ਮਈ ਤੱਕ ਦਾ ਸਮਾਂ ਸੀ, ਇਕੱਤੀ ਮਈ ਨੂੰ ਹੀ ਸਾਬਕਾ ਫੌਜੀ ਨੂੰ ਕੁੱਟਿਆ ਵੀ ਗਿਆ ਸੀ ਕਿਉਂਕਿ ਉਸਨੇ ਨਸ਼ਾ ਵੇਚਣ ਤੋਂ ਰੋਕਣ ਦੀ ਮੁਹਿੰਮ ਚਲਾਈ ਹੋਈ ਸੀ। ਖੈਰ, ਸਰਕਾਰੀ ਜੋ ਨਾਅਰਾ ਦਿੱਤਾ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਉਹ ਕਿੰਨਾ ਕੁ ਸਹੀ ਔਰ ਕਿੰਨਾ ਕੁ ਉਹ ਗਰਾਊਂਡ ਦੇ ਉੱਪਰ ਉਸ ਦੀ ਰਿਐਲਿਟੀ ਹੈ, ਉਹ ਤੁਸੀਂ ਇਹ ਤਸਵੀਰ ਔਰ ਖਬਰ ਦੇਖ ਕੇ ਅੰਦਾਜ਼ਾ ਲਗਾ ਹੀ ਲਿਆ ਹੋਣਾ। ਹੁਣ ਉਸ ਤਸਵੀਰ ਤੇ ਚੱਲਦੇ ਹਾਂ ਜਦੋਂ ਲਖਬੀਰ ਸਿੰਘ, ਨੌਜਵਾਨ ਲਖਬੀਰ ਸਿੰਘ ਨੇ ਲਾਈਵ ਹੋ ਕੇ ਆਪਣੀ ਸਾਰੀ ਹੱਡਬੀਤੀ ਦੱਸੀ, ਆਪਣੀ ਬੱਚੀ ਦਾ ਹਵਾਲਾ ਦੇ ਕੇ ਪੰਜਾਬੀਆਂ ਨੂੰ ਹਲੂਣਾ ਦਿੱਤਾ ਕਿ ਜੇਕਰ ਮੈਨੂੰ ਕੁਝ ਹੁੰਦਾ ਤੇ ਮੇਰੀ ਬੱਚੀ ਨੂੰ ਪਾਲ ਲਿਓ। ਉਸ ਤੋਂ ਬਾਅਦ ਪੂਰਾ ਪਿੰਡ ਹੋ ਗਿਆ ਜਾਂ ਪਿੰਡ ਦੇ ਆਲੇ ਦੁਆਲੇ ਦੇ ਲੋਕ ਹੁਣ ਸਾਰੇ ਇਕੱਠੇ ਹੋਣਾ ਸ਼ੁਰੂ ਹੋਏ। ਜਦੋਂ ਸਾਰੇ ਪਹੁੰਚੇ ਪਿੰਡ ਪਿੰਡ ਦੇ ਵਿੱਚ ਤੇ ਇਹ ਕਿਹਾ ਕਿ ਅਸੀਂ ਲਖਬੀਰ ਸਿੰਘ ਦੇ ਨਾਲ ਖੜੇ ਹਾਂ, ਅਤੇ ਪਿੰਡ ਦੇ ਸਾਰੇ ਜਿਹੜੇ ਮੋਹਤਬਰ ਲੋਕ ਨੇ ਉਹਨਾਂ ਨੇ ਇਹ ਗੱਲ ਨੂੰ ਸਵੀਕਾਰ ਕੀਤਾ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਹੈ ਤੇ ਨਸ਼ਾ ਵੇਚਣ ਵਾਲਿਆਂ ਦੇ ਉੱਪਰ ਨਕੇਲ ਨਹੀਂ ਕੱਸੀ ਜਾ ਰਹੀ। ਇਸੇ ਦੇ ਹੱਕ ਦੇ ਵਿੱਚ, ਲਖਬੀਰ ਸਿੰਘ ਦੇ ਹੱਕ ਦੇ ਵਿੱਚ ਸਾਰੇ ਲੋਕ ਇਕੱਠਾ ਹੋਏ ਤੇ ਪ੍ਰਸ਼ਾਸਨ ਨੂੰ ਇਸ ਗੱਲ ਦੀ ਅਪੀਲ ਕੀਤੀ ਕਿ ਸਾਡੇ ਪਿੰਡ ਨੂੰ, ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਪਿੰਡ ਇੰਨਾ ਸਸਤਾ ਨਹੀਂ ਕਿ ਉਹ ਵਿਕਾਊ ਹੋਏ, ਪਰ ਅਸੀਂ ਰੋਸ ਦੇ ਤੌਰ ਤੇ ਇਹ ਪੋਸਟਰ ਲਗਵਾਇਆ ਕਿ ਸਾਡਾ ਪਿੰਡ ਵਿਕਾਊ ਹੈ। ਪਰ ਪਿੰਡ ਵਾਲਿਆਂ ਦੇ ਇੱਕੋ ਇੱਕ ਮੰਗ ਹੈ ਕਿ ਪ੍ਰਸ਼ਾਸਨ ਨਸ਼ਾ ਵੇਚਣ ਵਾਲਿਆਂ ਦੇ ਉੱਪਰ ਨਕੇਲ ਕੱਸੇ। ਤਾਂ ਇਸ ਦੇ ਉੱਪਰ ਇਹ ਸਵਾਲ ਬਿਲਕੁਲ ਉੱਠਣਾ ਲਾਜ਼ਮੀ ਹੈ ਕਿ ਪਿੰਡ ਵਾਲੇ ਆਪ ਮੁਹਾਰੇ ਹੋ ਕੇ ਇਕੱਠੇ ਹੋ ਕੇ ਇਹ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾ ਰਹੇ ਨੇ, ਪਰ ਪ੍ਰਸ਼ਾਸਨ ਤਾਂ ਆਪਣੀ ਗੱਲ ਤੇ ਅੜਿਆ ਹੀ ਹੋਇਆ ਕਿ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਤੇ ਤਸਵੀਰਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪਿੰਡ ਦੇ ਮੋਤਬਰ ਲੋਕਾਂ ਨੇ ਜਦੋਂ ਇਕੱਠ ਕੀਤਾ ਤਾਂ ਉਹਨਾਂ ਨੇ ਉਸ ਤੋਂ ਉਸ ਦੌਰਾਨ ਕੀ ਕਿਹਾ ਉਹ ਸੁਣਾਈਏ, ਉਸ ਤੋਂ ਬਾਅਦ ਤੁਹਾਨੂੰ ਉਸ ਨੌਜਵਾਨ ਦੀ ਮੁੜ ਕੇ ਗੱਲ ਸੁਣਾਵਾਂਗੇ ਜਿਸ ਨੇ ਇਹ ਵੀਡੀਓ ਪਾ ਕੇ ਪੰਜਾਬ ਪੰਜਾਬ ਦੇ ਲੋਕਾਂ ਤੋਂ ਅਪੀਲ ਕੀਤੀ ਸੀ। ਸਭ ਤੋਂ ਪਹਿਲਾਂ ਪਿੰਡ ਦੇ ਲੋਕਾਂ ਦੀ ਉਹ ਉਹ ਬਿਆਨ ਜੋ ਲੋਕਾਂ ਨੇ ਇਕੱਠੇ ਹੋ ਕੇ ਦਿੱਤਾ ਹੈ।
ਸਹਿਮਤ ਹਾਂ, ਮੇਰੇ ਇਕੱਲੇ ਦੇ ਆਖੇ ਨਹੀਂ ਜਾਂ ਲੱਖੀ ਦੇ ਆਖੇ ਨਹੀਂ। ਜੇ ਅਸੀਂ ਸਹਿਮਤ ਹਾਂ ਤਾਂ ਅਸੀਂ ਜੈਕਾਰਾ ਛੱਡ ਰਹੇ ਹਾਂ ਤਾਂ ਸਾਰੇ ਜੋ ਸਾਡੇ ਪਿੰਡ ਭਾਈ ਬਖਤੌਰ ਦੇ ਹਾਲਾਤ ਚੱਲ ਰਹੇ ਕਈ ਦਿਨਾਂ ਤੋਂ ਲੈ ਕੇ, ਉਹਦੇ ਮਸਲੇ ਦੇ ਵਿੱਚ ਪੱਤਰਕਾਰਾਂ ਨੇ ਇੰਟਰਵਿਊ ਲਏ ਵੀ, ਹੋਰ ਪੱਤਰਕਾਰ ਵੀ ਬਹੁਤ ਪਹੁੰਚ ਗਏ। ਜਿਹੜਾ ਮਸਲਾ ਰਾਤ ਹੋਇਆ ਜਾਂ ਇਕੱਤੀ ਤਰੀਕ ਨੂੰ ਹੋਇਆ, ਜਿਹੜਾ ਰਣਵੀਰ ਸਿੰਘ ਫੌਜੀ ਦੇ ਸੱਟਾਂ ਵੱਜੀਆਂ, ਉਸ ਮਸਲੇ ਦੇ ਵਿੱਚ ਲਖਵੀਰ ਸਿੰਘ ਲੱਖੀ ਜੋ ਧਮਕੀਆਂ ਰਾਤ ਮਿਲੀਆਂ ਨੇ ਪੁਲਿਸ ਵੱਲੋਂ, ਜਾਂ ਇਹਨੇ ਪੋਸਟ ਲਿਖ ਕੇ ਲਾਇਆ ਸਾਡਾ ਪਿੰਡ ਵਿਕਾਊ ਹੈ, ਉਸ ਮਸਲੇ ਦੇ ਵਿੱਚ ਅਸੀਂ ਸਾਰਾ ਪਿੰਡ ਸਹਿਮਤ ਹਾਂ, ਮੇਰੇ ਇਕੱਲੇ ਦੇ ਆਖੇ ਨਹੀਂ ਜਾਂ ਲੱਖੀ ਦੇ ਆਖੇ ਨਹੀਂ। ਜੇ ਅਸੀਂ ਸਹਿਮਤ ਹਾਂ ਤਾਂ ਅਸੀਂ ਜੈਕਾਰਾ ਛੱਡ ਰਹੇ ਹਾਂ ਤਾਂ ਸਾਰੇ ਬਾਹਾਂ ਖੜੀਆਂ ਕਰਨਗੇ। ਬੋਲੇ ਸੋ ਨਿਹਾਲ। ਤੁਸੀਂ ਲੱਖੀ ਦੇ ਨਾਲ ਹੋ, ਤੁਸੀਂ ਰਣਵੀਰ ਦੇ ਨਾਲ ਹੋ, ਤੁਸੀਂ ਚਿੱਟੇ ਦੇ ਖਿਲਾਫ ਹੋ।
ਦੇਖੋ, ਇੱਕ ਮੈਂ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਵਿਕਾਊ ਹੈ। ਪਹਿਲੀ ਗੱਲ, ਸਾਡਾ ਪਿੰਡ ਇੰਨਾ ਸਸਤਾ ਨਹੀਂ ਹੈਗਾ ਕਿ ਸਾਡਾ ਪਿੰਡ ਕੋਈ ਖਰੀਦ ਲੇ। ਉਹ ਇੱਕ ਸਾਡਾ ਜਰੀਆ ਸੀ ਇਹ ਦੱਸਣ ਦਾ ਕਿ ਅਸੀਂ ਲੋਕ ਇੰਨੇ ਹੈਰਾਨ ਹੋਏ ਪਏ ਨੇ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਾਡੇ ਪਿੰਡ ਚੋਂ ਦੋ ਢਾਈ ਕਿਲੋਮੀਟਰ ਇੱਥੋਂ ਬੱਸ ਚੜ੍ਹਦੀਆਂ ਨੇ। ਜੇ ਇਹ ਲੋਕ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨ ਲੱਗੇ, ਸਾਡੇ ਧੀਆਂ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬਾਹਰ ਪੜ੍ਹਨ ਤੋਂ ਡਰ ਗਈਆਂ। ਸਾਡੇ ਪਿੰਡ ਦੇ ਦੁਕਾਨਦਾਰ, ਮਜ਼ਦੂਰ, ਕਿਸਾਨ ਖੇਤਾਂ ਦੇ ਵਿੱਚ ਜਾਣ ਤੋਂ ਡਰਨਗੇ। ਕੱਲ੍ਹ ਨੂੰ ਇਹ ਲੋਕ ਫਿਰੌਤੀਆਂ ਵੀ ਲੈਣਗੇ। ਸੋ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਹੱਕ ਹੱਕ ਸੱਚ ਨਾਲ ਖੜ੍ਹੇ ਹੋ ਕਿਰਪਾ ਕਰਕੇ। ਸੱਚ ਜੋ ਵੀ ਆ, ਉਹ ਤੁਹਾਡੇ ਸਾਹਮਣੇ ਆ ਜੀ।
ਤਾਂ ਸਿਰਫ ਇਹ ਇਸ ਪਿੰਡ ਦੀ ਕਹਾਣੀ ਨਹੀਂ ਹੈ। ਪੰਜਾਬ ਦੇ ਮਾਲਵੇ ਦੇ ਵਿੱਚ, ਖਾਸ ਕਰ ਮਾਲਵੇ ਦੀ ਗੱਲ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿਉਂਕਿ ਇੱਥੇ ਕਈ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਹੋਣ ਉਹ ਲਗਾਏ ਜਾਂਦੇ ਨੇ, ਲਗਾਏ ਜਾਂਦੇ ਰਹੇ ਨੇ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਔਰਤਾਂ ਹੋਣ, ਕਈ ਪਿੰਡਾਂ ਦੇ ਵਿੱਚ ਤੁਸੀਂ ਕਹਾਣੀਆਂ ਸੁਣੀਆਂ ਹੋਣਗੀਆਂ, ਤਸਵੀਰਾਂ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਔਰਤਾਂ ਠੀਕਰੀ ਪਹਿਰੇ ਲਾ ਰਹੀਆਂ ਨੇ, ਉਹ ਖੁਦ ਆਪ ਮੁਹਾਰੇ ਰਾਤਾਂ ਨੂੰ ਨਿਕਲ ਕੇ ਆਪਣੇ ਪਿੰਡ ਦੀ ਰਾਖੀ ਕਰ ਰਹੀਆਂ ਨੇ ਕਿ ਇਸ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਨਾ ਵੜੇ, ਨਸ਼ਾ ਵੇਚਣ ਵਾਲਾ ਨਾ ਵੜੇ। ਇਸ ਤੋਂ ਇਲਾਵਾ ਤੁਸੀਂ ਉਹ ਵੀ ਤਸਵੀਰਾਂ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਕਿ ਜਿਨ੍ਹਾਂ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਆਵਾਜ਼ ਚੁੱਕੀ, ਉਹਨਾਂ ਦੇ ਕਤਲ ਵੀ ਕਰ ਦਿੱਤੇ ਗਏ, ਪਰ ਗੱਲ ਉੱਥੇ ਦੀ ਉੱਥੇ ਹੀ ਖੜੀ ਹੋਈ ਹੈ। ਸਵਾਲ ਇਹ ਉੱਠਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦਾ ਨਾਰਾ ਦੇਣਾ ਤੇ ਜ਼ਮੀਨ ਤੇ ਉਤਰ ਕੇ ਹਕੀਕਤ ਦੇਖਣਾ ਤੇ ਉਸ ਦੇ ਨਾਲ ਰੂਬਰੂ ਹੋਣ ਦੇ ਵਿੱਚ ਫਰਕ ਹੁੰਦਾ ਹੈ। ਇਕੱਤੀ ਮਈ ਦੋ ਹਜ਼ਾਰ ਪੱਚੀ ਦਾ ਸਮਾਂ ਦਿੱਤਾ ਗਿਆ ਸੀ, ਡੈਡਲਾਈਨ ਦਿੱਤੀ ਗਈ ਸੀ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ, ਇਹ ਕਹਿੰਦੇ ਹੋਏ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਦਿਆਂਗੇ। ਪਰ ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਦੇ ਡੀਜੀਪੀ ਸਾਹਿਬ ਮੀਡੀਆ ਸਾਹਮਣੇ ਆਏ ਤੇ ਉਹਨਾਂ ਨੇ ਬੜੇ ਹੀ ਹਲੀਮੀ ਨਾਲ ਇਹ ਮੰਨ ਲਿਆ ਕਿ ਦੇਖੋ, ਅਸੀਂ ਪੂਰੇ ਤੌਰ ਤੇ ਨਹੀਂ ਕਿਹਾ ਸੀ, ਅਸੀਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਨਸ਼ਾ ਅਸੀਂ ਖਤਮ ਕਰ ਦਿਆਂਗੇ, ਪਰ ਜ਼ਿਆਦਾਤਰ ਵੀ ਖਤਮ ਹੋਇਆ ਕਿ ਨਹੀਂ ਹੋਇਆ, ਇਹ ਤੁਸੀਂ ਇਸ ਗੱਲ ਦਾ ਜਵਾਬ ਤੁਸੀਂ ਬਖੂਬੀ ਦੇ ਸਕਦੇ ਹੋ, ਡੀਸੀ ਡੀਜੀਪੀ ਸਾਹਿਬ ਤੋਂ ਪੁੱਛਣ ਦੀ ਬਹੁਤੀ ਲੋੜ ਨਹੀਂ ਹੈ।
ਜੋ ਸਾਡੇ ਪਿੰਡ ਭਾਈ ਬਖਤੌਰ।
ਪਰ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਪੰਜਾਬ ਦੇ ਲੋਕ ਨਸ਼ੇ ਦੇ ਖਿਲਾਫ ਲੜਨ, ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਲੜਨ ਜਾਂ ਨਸ਼ੇ ਦੇ ਖਿਲਾਫ ਨਸ਼ਾ ਨਸ਼ੇ ਕਰਕੇ ਜੋ ਪਰਿਵਾਰ ਬਰਬਾਦ ਹੋਏ ਨੇ ਉਸ ਹਾਲਾਤਾਂ ਤੋਂ ਲੜਨ। ਤਾਂ ਕੁੱਲ ਮਿਲਾ ਕੇ ਜੋ ਕਿਹਾ ਜਾਂਦਾ ਕਿ ਸਵਾਰੀ ਆਪਣੇ ਸਮਾਨ ਦੀ ਆਪ ਹੀ ਜ਼ਿੰਮੇਵਾਰ ਹੈ, ਤਾਂ ਪੰਜਾਬੀਓ ਤੁਸੀਂ ਵੀ ਆਪਣੇ ਵੈਲਫੇਅਰ ਦੇ ਆਪ ਹੀ ਜ਼ਿੰਮੇਵਾਰ ਹੋ। ਜੋ ਪ੍ਰਸ਼ਾਸਨ ਹੈ, ਜੋ ਸਰਕਾਰ ਹੈ, ਜੋ ਪੁਲਿਸ ਹੈ, ਉਹ ਸਿਰਫ ਔਰ ਸਿਰਫ ਕਾਗਜ਼ੀ ਕਾਰਵਾਈਆਂ ਕਰਨ ਦੇ ਵਿੱਚ ਰੁੱਝੀ ਹੋਈ ਹੈ।
ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਸਾਬਕਾ ਫੌਜੀ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫੱਤੇ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਮੈਂ ਸਾਰੇ ਪੰਜਾਬ ਨੂੰ, ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ, ਪਲੀਜ਼ ਸੱਚ ਨਾਲ ਖੜਿਓ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊਂਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ। ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ, ਮੈਨੂੰ ਮਾਰ ਜਿਓ। ਜੇ ਮੇਰੀ ਬੱਚੀ ਦੇ ਹੱਥ ਲੱਗ ਗਿਆ ਨਾ, ਤੁਹਾਨੂੰ ਪਰਮਾਤਮਾ।